Diljit Dosanjh ਦਾ ਬਹੁਤ ਵਿਰੋਧ ਹੋ ਰਿਹਾ ਹੈ। ਇਹ ਕੋਈ ਵੱਡੀ ਗੱਲ ਨਹੀਂ, ਕਿਉਂਕਿ ਪਹਿਲਾਂ ਵੀ Diljit Dosanjh ਦਾ ਕਈ ਵਾਰ ਵਿਰੋਧ ਹੋ ਚੁੱਕਿਆ ਹੈ। ਉਹ ਚਾਹੇ ਇੰਡੀਆ ਟੂਰ ਨੂੰ ਲੈ ਕੇ ਹੋਵੇ ਜਾਂ ਫਾਰਮਰ ਪ੍ਰੋਟੈਸਟ ਨੂੰ ਸਪੋਰਟ ਕਰਨ ਦੇ ਚੱਕਰ ਵਿੱਚ, ਚਾਹੇ ਪਿਛਲੇ ਸਮੇਂ ਵਿੱਚ ਬਣੀ ਪੰਜਾਬ 95 ਫਿਲਮ ਨੂੰ ਲੈ ਕੇ ਅਟਕਣ ਹੋਵੇ। ਪਰ ਇਸ ਵਾਰ Diljit Dosanjh ਦਾ ਵਿਰੋਧ ਬਹੁਤ ਜ਼ਿਆਦਾ ਹੋ ਰਿਹਾ ਹੈ, ਕਿਉਂਕਿ ਇਸ ਵਾਰ Diljit Dosanjh ਨੂੰ ਦੇਸ਼ ਧਰੋਹੀ ਅਤੇ ਪਾਸਪੋਰਟ ਰੱਦ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਨਾਲ ਹੀ ਇੰਡੀਆ ਵਿੱਚ ਦਿਲਜੀਤ ਨੂੰ ਕੰਮ ਕਰਨ ਤੇ ਵੀ ਪਾਬੰਦੀ ਲਾਉਣ ਦੀ ਮੰਗ ਕੀਤੀ ਜਾ ਰਹੀ ਹੈ। ਇਹ ਤਾਂ ਸਭ ਨੂੰ ਪਤਾ ਹੀ ਹੋਵੇਗਾ ਕਿ Diljit Dosanjh ਦੀ ਇੱਕ ਫਿਲਮ sardarji3 27 ਜੂਨ 2025 ਨੂੰ ਰਿਲੀਜ਼ ਹੋਣ ਜਾ ਰਹੀ ਹੈ, ਜੋ ਕਿ ਇੰਡੀਆ ਵਿੱਚ ਨਹੀਂ, ਓਵਰਸੀਜ਼ ਮਤਲਬ ਬਾਹਰ ਦੇ ਦੇਸ਼ਾਂ ਵਿੱਚ ਸਿਰਫ ਰਿਲੀਜ਼ ਕੀਤੀ ਜਾ ਰਹੀ ਹੈ। ਇਹ ਸਾਰਾ ਵਿਵਾਦ ਇਸ ਮੂਵੀ ਨੂੰ ਲੈ ਕੇ ਹੈ, ਕਿਉਂਕਿ ਇਸ ਮੂਵੀ ਵਿੱਚ ਇੱਕ ਪਾਕਿਸਤਾਨੀ ਐਕਟਰਸ ਹਾਨੀਆ ਆਮਿਰ ਅਤੇ ਦੋ ਹੋਰ ਪਾਕਿਸਤਾਨੀ ਕਲਾਕਾਰ ਇਸ ਮੂਵੀ ਵਿੱਚ ਸ਼ਾਮਿਲ ਹਨ। ਇਸ ਕਰਕੇ ਕਈ ਲੋਕ ਕਹਿ ਰਹੇ ਹਨ ਕਿ ਇਸ ਮੂਵੀ ਦਾ ਵਿਰੋਧ ਹੋਣਾ ਚਾਹੀਦਾ ਹੈ, ਕਿਉਂਕਿ ਪਿਛਲੇ ਕੁਝ ਸਮੇਂ ਵਿੱਚ ਇੰਡੀਆ ਪਾਕਿਸਤਾਨ ਦੇ ਸਬੰਧ ਬਿਲਕੁਲ ਠੀਕ ਨਹੀਂ ਰਹੇ। ਹਾਲ ਹੀ ਵਿੱਚ ਹੋਏ ਪਹਿਲਗਾਮ ਅਟੈਕ ਦੇ ਵਿੱਚ 26 ਬੇਗੁਨਾਹ ਲੋਕਾਂ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਇੰਡੀਆ ਨੇ ਆਪਰੇਸ਼ਨ ਸਿੰਦੂਰ ਚਲਾਇਆ ਅਤੇ ਪਾਕਿਸਤਾਨ ਨੂੰ ਜਵਾਬ ਦਿੱਤਾ। ਉਸ ਸਮੇਂ ਕਈ ਪਾਕਿਸਤਾਨੀ ਕਲਾਕਾਰਾਂ ਨੇ ਆਪਣੇ ਦੇਸ਼ ਭਾਰਤ ਦੀ ਨਿੰਦਿਆ ਕੀਤੀ, ਜਿਸ ਵਿੱਚ ਹਾਨੀਆ ਆਮਿਰ ਵੀ ਸ਼ਾਮਿਲ ਸੀ, ਜਿਸ ਤੋਂ ਬਾਅਦ ਆਪਣੇ ਦੇਸ਼ ਨੇ ਉਹ ਸਾਰੇ ਸੋਸ਼ਲ ਮੀਡੀਆ ਹੈਂਡਲਸ ਨੂੰ ਬਲੌਕ ਕਰ ਦਿੱਤਾ ਜੋ ਇਸ ਤਰ੍ਹਾਂ ਦੀਆਂ ਗੱਲਾਂ ਫੈਲਾ ਰਹੇ ਸਨ। ਇਸ ਕਰਕੇ ਵਿਰੋਧ ਹੋਣਾ ਜਾਇਜ਼ ਵੀ ਹੈ, ਪਰ ਇਸ ਨਾਲ Diljit Dosanjh ਨੂੰ ਟਾਰਗੇਟ ਕਰਨਾ ਗਲਤ ਹੈ। ਇਹ ਗੱਲ ਦੇਖਦੇ ਹੋਏ Diljit Dosanjh ਦੇ ਫਿਲਮ ਪ੍ਰੋਡਿਊਸਰ ਨੇ ਇਸ ਫਿਲਮ ਨੂੰ ਇੰਡੀਆ ਵਿੱਚ ਨਾ ਰਿਲੀਜ਼ ਕਰਨ ਦੀ ਗੱਲ ਕੀਤੀ, ਤਾਂ ਜੋ ਲੋਕਾਂ ਦੇ ਸੈਂਟੀਮੈਂਟਸ ਨੂੰ ਕੋਈ ਹੇਟ ਨਾ ਪਹੁੰਚੇ। ਪਰ ਪ੍ਰੋਡਿਊਸਰ ਨੇ ਇਸ ਵਿੱਚ ਸਪਸ਼ਟ ਕੀਤਾ ਕਿ ਇਹ ਮੂਵੀ ਇੰਡੀਆ ਪਾਕਿਸਤਾਨ ਦੇ ਇਸ਼ੂ ਤੋਂ ਪਹਿਲਾਂ ਹੀ ਸ਼ੂਟ ਹੋ ਚੁੱਕੀ ਸੀ ਤੇ ਇਸ ਵਿੱਚ ਬਹੁਤ ਸਾਰਾ ਪੈਸਾ ਵੀ ਲੱਗ ਚੁੱਕਿਆ ਹੈ। ਇਸ ਕਰਕੇ ਇਸ ਫਿਲਮ ਨੂੰ ਓਵਰਸੀਜ਼ ਰਿਲੀਜ਼ ਕੀਤਾ ਜਾ ਰਿਹਾ ਹੈ, ਪਰ ਫਿਰ ਵੀ ਦਿਲਜੀਤ ਦਾ ਵਿਰੋਧ ਕੀਤਾ ਜਾ ਰਿਹਾ ਹੈ। ਸੋਸ਼ਲ ਮੀਡੀਆ ਤੇ ਪ੍ਰੋਪਗੈਂਡਾ ਚਲਾਇਆ ਜਾ ਰਿਹਾ ਹੈ ਕਿ ਉਸ ਨੂੰ ਬਾਈਕਾਟ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਕਈ ਪੰਜਾਬੀ ਇੰਡਸਟਰੀ ਦੇ ਕਲਾਕਾਰ ਜੋ ਅੱਜ ਕੱਲ੍ਹ ਚੱਲ ਨਹੀਂ ਰਹੇ, ਉਹ ਵੀ ਉਸ ਮੌਕੇ ਦਾ ਫਾਇਦਾ ਉਠਾ ਕੇ ਆਪਣਾ ਨਾਮ ਕਮਾਉਣਾ ਚਾਹੁੰਦੇ ਹਨ ਅਤੇ ਨਾਲ ਹੀ ਕਈ ਯੂਟਿਊਬਰ ਜੋ ਆਪਣੀ ਕੱਟੜ ਸੋਚ ਨਾਲ ਕਿਸੇ ਨੂੰ ਵੀ ਨੈਸ਼ਨਲਿਸਟ ਅਤੇ ਕਿਸੇ ਨੂੰ ਵੀ gaddar ਕਹਿ ਦਿੰਦੇ ਹਨ। ਦੇਸ਼ ਦੇ ਮੇਨ ਸਟ੍ਰੀਮ ਮੀਡੀਆ ਦਾ ਤਾਂ ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਹੀ ਉਹ ਪੰਜਾਬ ਅਤੇ ਸਿੱਖਾਂ ਦੇ ਖਿਲਾਫ ਆਪਣਾ ਪ੍ਰੋਪਗੈਂਡਾ ਚਲਾਈ ਰੱਖਦਾ ਹੈ। ਜਿਵੇਂ ਕਿ ਫਾਰਮਰ ਪ੍ਰੋਟੈਸਟ ਵਿੱਚ ਸਿੱਖਾਂ ਨੂੰ ਉਹਨਾਂ ਨੇ ਆਤੰਕਵਾਦੀ ਤੱਕ ਕਹਿ ਦਿੱਤਾ। ਉਹ ਅੱਜ ਵੀ TRP ਲੈਣ ਦੇ ਚੱਕਰ ਵਿੱਚ ਕਿਸੇ ਨੂੰ ਵੀ ਨੈਸ਼ਨਲਿਸਟ ਅਤੇ ਕਿਸੇ ਨੂੰ ਵੀ gaddar ਸਾਬਿਤ ਕਰ ਦਿੰਦੇ ਹਨ। ਜੇਕਰ ਦੇਖਿਆ ਜਾਵੇ ਤਾਂ sardarji3 ਫਿਲਮ ਵਿੱਚ ਕੁਝ ਖਾਸ ਆਬਜੈਕਸ਼ਨ ਹੈ ਨਹੀਂ। ਇਹ ਸਿਰਫ ਇੱਕ ਕਮੇਡੀ ਮੂਵੀ ਹੈ ਜੋ ਐਂਟਰਟੇਨਮੈਂਟ ਲਈ ਬਣਾਈ ਗਈ ਹੈ। ਇਸ ਵਿੱਚ ਇੰਡੀਆ ਪਾਕਿਸਤਾਨ ਦੀ ਕੋਈ ਗੱਲ ਅਜਿਹੀ ਨਹੀਂ ਕੀਤੀ ਗਈ ਜੋ ਇੱਕ ਦੂਜੇ ਨੂੰ ਬੁਰਾ ਭਲਾ ਕਿਹਾ ਜਾਵੇ। ਪ੍ਰੋਡਿਊਸਰ ਪਹਿਲਾਂ ਹੀ ਕਹਿ ਚੁੱਕਿਆ ਹੈ ਕਿ ਇਹ ਫਿਲਮ ਇੰਡੀਆ ਪਾਕਿਸਤਾਨ ਦੇ ਇਸ਼ੂ ਤੋਂ ਪਹਿਲਾਂ ਹੀ ਸ਼ੂਟ ਹੋ ਚੁੱਕੀ ਸੀ, ਪਰ ਇਸ ਵਾਰ ਇਹ ਇਸ਼ੂ ਨੂੰ ਵੇਖਦੇ ਹੋਏ ਇਹ ਫਿਲਮ ਇੰਡੀਆ ਵਿੱਚ ਨਹੀਂ ਰਿਲੀਜ਼ ਕੀਤੀ ਜਾ ਰਹੀ, ਪਰ ਓਵਰਸੀਜ਼ ਬਾਕੀ ਦੇਸ਼ਾਂ ਵਿੱਚ ਇਸ ਫਿਲਮ ਨੂੰ ਰਿਲੀਜ਼ ਕੀਤਾ ਜਾ ਰਿਹਾ ਹੈ।
ਪਰ ਫਿਰ ਵੀ ਕੁਝ ਲੋਕ ਇਸ ਨੂੰ ਜਾਣਬੁੱਝ ਕੇ ਮੁੱਦਾ ਬਣਾ ਰਹੇ ਹਨ ਤਾਂ ਜੋ Diljit Dosanjh ਨੂੰ ਫੰਡਿਆ ਜਾ ਸਕੇ। ਇਸ ਨਾਲ ਇੱਕ ਮੌਕਾ ਮਿਲ ਗਿਆ ਜੋ Diljit Dosanjh ਦੇ ਹੇਟਰਸ ਨੂੰ, ਕਿਉਂਕਿ ਦਿਲਜੀਤ ਦਾ ਦਿਨੋਂ ਦਿਨ ਕੰਮ ਵੱਧ ਰਿਹਾ ਹੈ ਅਤੇ ਉਸ ਦਾ ਨਾਮ ਉੱਚਾ ਹੋ ਰਿਹਾ ਹੈ। ਇਹ ਗੱਲ ਉਸ ਦੇ ਵਿਰੋਧੀਆਂ ਨੂੰ ਕਿਤੇ ਵੀ ਹਜਮ ਨਹੀਂ ਹੋ ਰਹੀ। ਅੱਜ ਜੋ Diljit Dosanjh ਨੂੰ ਦੇਸ਼ ਧਰੋਹੀ ਅਤੇ gaddar ਕਹਿ ਰਹੇ ਹਨ, ਉਹੀ ਪਿਛਲੇ ਕੁਝ ਸਮੇਂ ਵਿੱਚ Diljit Dosanjh ਨੂੰ ਆਪਣਾ ਹੀਰੋ ਮੰਨਦੇ ਸਨ, ਜਦੋਂ ਉਹ ਆਪਣੇ ਦੇਸ਼ ਭਾਰਤ ਦਾ ਨਾਮ ਪੂਰੀ ਦੁਨੀਆ ਵਿੱਚ ਫੈਲਾ ਰਿਹਾ ਸੀ। ਅਸਲੀ gaddar ਤਾਂ ਦੇਸ਼ ਦੇ ਵਿੱਚ ਬੈਠੇ ਹਨ, ਜੋ ਦਿਨ ਰਾਤ ਨਫ਼ਰਤ ਫੈਲਾਉਣ ਦਾ ਕੰਮ ਕਰ ਰਹੇ ਹਨ, ਪਰ ਉਹਨਾਂ ਦਾ ਕੋਈ ਨਾਮ ਨਹੀਂ ਲੈ ਰਿਹਾ ਜੋ ਦੇਸ਼ ਵਿੱਚ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਪਰ Diljit Dosanjh ਨੂੰ, ਜੋ ਇੱਕ ਐਕਟਰ ਹੈ, ਜੋ ਆਪਣੀ ਕਲਾ ਨਾਲ ਲੋਕਾਂ ਨੂੰ ਐਂਟਰਟੇਨ ਕਰਦਾ ਹੈ, ਉਸ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਤਾਂ ਜੋ ਆਪਣਾ ਨਾਮ ਕਮਾਇਆ ਜਾ ਸਕੇ। ਕੁਝ ਸਮਾਂ ਪਹਿਲਾਂ ਹੀ Diljit Dosanjh ਨੂੰ ਇੰਡੀਆ ਵਿੱਚ ਇੰਨਾ ਜ਼ਿਆਦਾ ਪਿਆਰ ਮਿਲ ਰਿਹਾ ਸੀ, ਜਦੋਂ ਉਹ ਇੰਡੀਆ ਵਿੱਚ ਟੂਰ ਕਰ ਰਿਹਾ ਸੀ। ਉਸ ਸਮੇਂ ਲੋਕ ਉਸ ਨੂੰ ਇੰਨਾ ਜ਼ਿਆਦਾ ਪਿਆਰ ਦੇ ਰਹੇ ਸਨ ਅਤੇ ਉਸ ਸਮੇਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਆਪਣੇ ਘਰ ਵਿੱਚ ਬੁਲਾ ਕੇ ਉਸ ਦਾ ਸਵਾਗਤ ਕੀਤਾ, ਪਰ ਇੱਕ ਮੂਵੀ ਦੇ ਕਾਰਨ ਉਸ ਨੂੰ gaddar ਕਿਹਾ ਜਾ ਰਿਹਾ ਹੈ। ਮੇਰੇ ਹਿਸਾਬ ਨਾਲ Diljit Dosanjh ਨੂੰ ਇੰਨਾ ਜ਼ਿਆਦਾ ਹੇਟ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਫਿਲਮ ਪਹਿਲਾਂ ਹੀ ਸ਼ੂਟ ਹੋ ਚੁੱਕੀ ਸੀ, ਪਰ ਇਹ ਫੈਸਲਾ ਫਿਲਮ ਦੇ ਪ੍ਰੋਡਿਊਸਰ ਦਾ ਹੈ ਜੋ ਇਸ ਫਿਲਮ ਨੂੰ ਰਿਲੀਜ਼ ਕਰਨਾ ਚਾਹੁੰਦਾ ਹੈ, ਉਹ ਵੀ ਆਪਣੇ ਦੇਸ਼ ਭਾਰਤ ਵਿੱਚ ਨਹੀਂ, ਬਾਕੀ ਕੰਟਰੀਜ਼ ਵਿੱਚ। ਤਾਂ ਇਸ ਬਾਰੇ ਤੁਹਾਡਾ ਕੀ ਵਿਚਾਰ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।